ਅਕਾਲ ਜੀ, ਮੱਤੀ ਵਾਲਿਆਂ ਦੇ ਸ਼ੋਰੂਮ ਵਿੱਚ ਤੁਹਾਡਾ ਸਵਾਗਤ ਹੈ।
ਅੱਜ ਅਸੀਂ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਸਸਤੇ ਸੂਟਾਂ ਵਿੱਚ ਨਵੀਂ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੋਏ ਹਾਂ। ਦੇਖੋ ਜੀ।
ਹਾਂਜੀ, ਦਿਖਾਓ ਜੀ, ਸਸਤੇ ਸੂਟਾਂ ਵਿੱਚ ਕਿਹੜੇ ਨਵੇਂ ਡਿਜ਼ਾਈਨ ਨੇ?
ਦੇਖੋ ਜੀ ਡਿਜ਼ਾਈਨ, ਬਰੀਕ ਬੂਟੀ ਦਾ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ। ਇਸ ਦਾ ਰੇਟ ਸਿਰਫ, ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ, ਸਿਰਫ ₹170 ਦਾ ਸੂਟ ਹੈ ਇਹ। ਪਹਿਲਾਂ ਵੀ ਸਾਡੇ ਕੋਲ ਇਹ ਡਿਜ਼ਾਈਨ ਆਏ ਸੀਗੇ, 170 ਰੁਪਏ ਦਾ ਸੂਟ। ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਦੁਬਾਰਾ ਮੰਗਾਏ। ਜਲਦੀ ਤੋਂ ਜਲਦੀ ਸਾਡੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਰਡਰ ਕਰਨ ਲਈ ਆਪਣਾ ਸਕਰੀਨਸ਼ਾਟ ਸੂਟ ਦਾ ਲੈ ਕੇ ਸਾਡੇ ਨੰਬਰ ਤੇ WhatsApp ਕਰੋ ਜੀ। ਦੇਖੋ ਜੀ, ਬਹੁਤ ਪਿਆਰੇ ਡਿਜ਼ਾਈਨ ਨੇ ਜੀ।
5 ਮੀਟਰ ਸੂਟ ਦੇ ਨਾਲ ਪਹਿਲਾਂ ਵੀ ਅਸੀਂ ਇਹ ਵੇਚ ਰਹੇ ਹਾਂ, ਨਵੇਂ ਡਿਜ਼ਾਈਨ ਆ ਚੁੱਕੇ ਨੇ ਜੀ। ਮਾਲ ਬਹੁਤ ਕੁਆਂਟੀਟੀ 'ਚ ਹੈ। ਰੇਟ ਇਹਦਾ ਸਿਰਫ ₹170, ਰੇਟ ਸਿਰਫ ₹170 ਜੀ। ਧਿਆਨ ਨਾਲ ਸੁਣ ਲਓ ਜੀ, 5 ਮੀਟਰ ਕੱਪੜਾ, ਰੇਟ ਸਿਰਫ ₹170, 5 ਮੀਟਰ ਕੱਪੜੇ ਦਾ ਰੇਟ ਹੈ ਜੀ।
ਇਹ ਸੂਟ ਲੈਣ ਲਈ ਸਾਨੂੰ ਕਿੱਥੇ ਆਉਣਾ ਪਵੇਗਾ ਜੀ?
ਇਹ ਸੂਟ ਲੈਣ ਲਈ ਤੁਹਾਨੂੰ ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਆਉਣਾ ਪਏਗਾ। ਬਹੁਤ ਵੈਰਾਈਟੀ ਹੈ, ਬਹੁਤ ਡਿਜ਼ਾਈਨਿੰਗ ਹੈ। ਆ ਦੇਖੋ ਜੀ, ਸਟਾਕ ਹੈ ਫੁੱਲ ਹੈ, ਜਲਦੀ ਕਲੀਅਰ ਹੋ ਰਿਹਾ ਹੈ। ਹਾਂਜੀ, ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਜੀ। ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ ਤੁਸੀਂ। Thank you.